ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਉੱਤੇ। ਅੱਜ ਆਪਾਂ ਛੇਵੀਂ ਕਲਾਸ ਦੀ ਪੰਜਾਬੀ ਪੁਸਤਕ ਦਾ ਪਹਿਲਾ ਪਾਠ ਕਰਾਂਗੇ। ਇਹ ਇੱਕ ਪੰਜਾਬੀ ਕਵਿਤਾ ਹੈ ਜੋ ਕਿ ਪੰਜਾਬੀ ਦੇ ਪ੍ਰਸਿੱਧ ਕਵੀ ਸ਼ਿਵ ਕੁਮਾਰ ਬਟਾਲਵੀ ਜੀ ਨੇ ਲਿਖੀ ਹੈ। ਹਾਂਜੀ, ਤਾਂ ਸਭ ਤੋਂ ਪਹਿਲਾਂ ਆਪਾਂ ਇਸ ਕਵਿਤਾ ਨੂੰ ਪੜ੍ਹਦੇ ਹਾਂ। ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ, ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਹੈ। ਇੱਕ ਇੱਕ ਤਾਰ ਤੇਰੀ ਜਾਪੇ ਮੂੰਹੋਂ ਬੋਲਦੀ, ਮੁੱਲ ਹੈ ਆਜ਼ਾਦੀ ਸਦਾ ਲਹੂਆਂ ਨਾਲ ਤੋਲਦੀ। ਉੱਚਾ ਸਾਡਾ ਅੰਬਰਾਂ 'ਤੇ ਝੂਲਦਾ ਨਿਸ਼ਾਨ ਹੈ, ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ। ਸਾਵਾ ਰੰਗ ਤੇਰਾ ਦੱਸੇ ਖੇਤੀਆਂ ਦੇ ਰੰਗ ਨੂੰ, ਪਹਿਨ ਬਾਣਾ ਕੇਸਰੀ ਜਾਣ ਯੋਧੇ ਜੰਗ ਨੂੰ। ਚਿੱਟਾ ਰੰਗ ਤੇਰਾ ਸਾਡਾ ਸ਼ਾਂਤੀ ਵਿਧਾਨ ਹੈ, ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ। ਤਿੰਨੇ ਰੰਗ ਇਕੱਠੇ ਹੋ ਕੇ ਏਕਤਾ ਨੂੰ ਦੱਸਦੇ, ਤੇਰੀ ਛਾਇਆ ਹੇਠ ਸਾਰੇ ਭਾਈ ਭਾਈ ਵੱਸਦੇ। ਚੱਕਰ ਅਸ਼ੋਕ ਦਾ ਵਿਕਾਸ ਦਾ ਨਿਸ਼ਾਨ ਹੈ, ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ, ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਹੈ। ਹਾਂਜੀ, ਤਾਂ ਹੁਣ ਆਪਾਂ ਕਵਿਤਾ ਪੜ੍ਹੀ ਆ, ਤਾਂ ਇਸ 'ਤੇ ਹੁਣ ਆਪਾਂ ਅੱਗੇ ਪ੍ਰਸ਼ਨ ਉੱਤਰ ਕਰਦੇ ਹਾਂ ਜਿਹੜੇ ਇਹਨਾਂ ਨੇ ਬੁੱਕ ਵਿੱਚ ਦਿੱਤੇ ਹੋਏ ਆ। ਹਾਂਜੀ, ਤਾਂ ਪਹਿਲਾ ਪ੍ਰਸ਼ਨ ਕੀ ਆ ਆਪਣੇ ਕੋਲੇ? ਤਿਰੰਗੇ ਝੰਡੇ ਦੇ ਤਿੰਨ ਰੰਗਾਂ ਦੇ ਨਾਂ ਦੱਸੋ। ਤਾਂ ਹਾਂਜੀ, ਆਪਣੇ ਤਿਰੰਗੇ ਝੰਡੇ ਦੇ ਤਿੰਨ ਰੰਗ ਕਿਹੜੇ ਕਿਹੜੇ ਨੇ? ਕੇਸਰੀ, ਚਿੱਟਾ ਤੇ ਹਰਾ ਰੰਗ। ਹਾਂਜੀ, ਤਾਂ ਅਗਲਾ ਪ੍ਰਸ਼ਨ ਕਿਹੜਾ ਆ ਗਿਆ ਆਪਣੇ ਕੋਲੇ? ਤਿਰੰਗੇ ਝੰਡੇ ਵਿੱਚ ਸ਼ਬਦ ਸਾਵਾ ਤੋਂ ਕੀ ਭਾਵ ਹੈ? ਹਾਂਜੀ, ਸਾਵਾ ਸ਼ਬਦ ਤੋਂ ਭਾਵ ਹੈ ਜੀ ਹਰਾ ਰੰਗ, ਜੋ ਕਿ ਆਪਣਾ ਖੁਸ਼ਹਾਲੀ ਦਾ ਪ੍ਰਤੀਕ ਹੈ। ਹਾਂਜੀ, ਤਾਂ ਅਗਲਾ ਕੁਐਸਚਨ ਕੀ ਆ ਗਿਆ ਆਪਣੇ ਕੋਲੇ? ਕੇਸਰੀ ਰੰਗ ਕਿਸ ਗੱਲ ਨੂੰ ਦਰਸਾਉਂਦਾ ਹੈ? ਹਾਂਜੀ, ਤਾਂ ਕੇਸਰੀ ਰੰਗ ਆਪਣਾ ਕੁਰਬਾਨੀ ਨੂੰ ਦਰਸਾਉਂਦਾ ਹੈ। ਹਾਂਜੀ, ਅਗਲਾ ਕੁਐਸਚਨ ਆ ਗਿਆ ਆਪਣੇ ਕੋਲੇ, ਚਿੱਟਾ ਰੰਗ ਕਿਸ ਗੁਣ ਕਰਕੇ ਚੰਗਾ ਲੱਗਦਾ ਹੈ? ਹਾਂਜੀ, ਤਾਂ ਚਿੱਟਾ ਰੰਗ ਆਪਣਾ ਸ਼ਾਂਤੀ ਦਾ ਪ੍ਰਤੀਕ ਹੈ। ਹਾਂਜੀ, ਅੱਗੇ ਆ ਗਿਆ, ਅਸ਼ੋਕ ਚੱਕਰ ਦਾ ਕੀ ਭਾਵ ਹੈ? ਹਾਂਜੀ, ਅਸ਼ੋਕ ਚੱਕਰ ਤੋਂ ਭਾਵ ਵਿਕਾਸ ਤੋਂ ਹੈ। ਹਾਂਜੀ, ਅੱਗੇ ਆਪਣੇ ਕੋਲੇ ਦੂਜੀ ਐਕਸਰਸਾਈਜ਼ ਕਿਹੜੀ ਹੈਗੀ ਆ? ਹੇਠ ਲਿਖੀਆਂ ਸਤਰਾਂ ਪੂਰੀਆਂ ਕਰੋ। ਹਾਂਜੀ, ਸਾਵਾ ਰੰਗ ਦੱਸੇ, ਅੱਗੇ ਆਪਣਾ ਕੀ ਆ ਗਿਆ? ਖੇਤੀਆਂ ਦੇ ਰੰਗ ਨੂੰ। ਅੱਗੇ ਪਹਿਨ ਬਾਣਾ ਕੇਸਰੀ, ਸ਼ਹੀਦ ਜਾਣ ਜੰਗ ਨੂੰ। ਚਿੱਟਾ ਰੰਗ ਤੇਰਾ ਸਾਡਾ ਸ਼ਾਂਤੀ ਵਿਧਾਨ ਹੈ। ਹਾਂਜੀ, ਤਾਂ ਅੱਗੇ ਆਪਣੇ ਆ ਗਿਆ ਔਖੇ ਸ਼ਬਦਾਂ ਦੇ ਅਰਥ। ਤਿਰੰਗਾ, ਤਿਰੰਗੇ ਤੋਂ ਭਾਵ ਕੀ ਹੈ ਜੀ? ਤਿੰਨ ਰੰਗ, ਜਾਂ ਫਿਰ ਤਿਰੰਗੇ ਤੋਂ ਭਾਵ ਆਪਣਾ ਕੀ ਆਉਂਦਾ? ਭਾਰਤ ਦੇਸ਼ ਦਾ ਰਾਸ਼ਟਰੀ ਝੰਡਾ। ਹਾਂਜੀ, ਅੱਗੇ ਕੀ ਆ ਗਿਆ ਜੀ? ਆਜ਼ਾਦੀ। ਆਜ਼ਾਦੀ ਤੋਂ ਭਾਵ ਆਪਾਂ ਨੂੰ ਕੀ ਆ? ਖੁੱਲ੍ਹ ਜਾਂ ਫਿਰ ਸੁਤੰਤਰਤਾ। ਹਾਂਜੀ, ਤੀਜੇ ਨੰਬਰ 'ਤੇ ਕੀ ਆ ਗਿਆ? ਅੰਬਰ। ਅੰਬਰ ਤੋਂ ਭਾਵ ਕੀ? ਆਕਾਸ਼, ਅਸਮਾਨ, ਗਗਨ ਤੇ ਅਰਸ਼। ਹਾਂਜੀ, ਉਸ ਤੋਂ ਅੱਗੇ ਆ ਗਿਆ ਨਿਰਾਲੀ। ਨਿਰਾਲੀ ਤੋਂ ਭਾਵ ਵੱਖਰੀ ਜਾਂ ਫਿਰ ਵਿਲੱਖਣ। ਹਾਂਜੀ, ਅੱਗੇ ਆ ਗਿਆ ਏਕਤਾ। ਏਕਤਾ ਤੋਂ ਭਾਵ ਏਕਾ, ਮੇਲ ਜਾਂ ਇਕੱਠ।
ਉਸ ਤੋਂ ਅੱਗੇ ਆ ਗਿਆ ਜੀ ਵਿਕਾਸ। ਵਿਕਾਸ ਤੋਂ ਕੀ ਭਾਵ ਆ? ਵਾਧਾ, ਤਰੱਕੀ ਜਾਂ ਉੱਨਤੀ। ਹਾਂਜੀ, ਅੱਗੇ ਆ ਗਿਆ ਆਪਣੇ ਕੋਲੇ ਸਾਵਾ। ਸਾਵਾ ਤੋਂ ਕੀ ਭਾਵ ਆ? ਹਰਾ ਜਾਂ ਸਬਜ਼। ਅੱਗੇ ਆਪਣੇ ਕੋਲੇ ਆ ਗਿਆ ਜੀ ਬਾਣਾ। ਬਾਣੇ ਤੋਂ ਭਾਵ ਕੀ ਹੈ ਜੀ? ਲਿਬਾਸ ਜਾਂ ਫਿਰ ਪਹਿਰਾਵਾ। ਹਾਂਜੀ, ਅਗਲੀ ਐਕਸਰਸਾਈਜ਼ ਆਪਾਂ ਨੇ ਕੋਲੇ ਹੈਗੀ ਹੈ ਜੀ ਸ਼ਬਦਾਂ ਨੂੰ ਮਿਲਾਉਣਾ ਆਪਾਂ। ਹਾਂਜੀ, ਤਾਂ ਆਜ਼ਾਦੀ ਤੋਂ ਕੀ ਭਾਵ ਆ? ਇਹਦੇ ਵਿੱਚ ਜੇ ਆਪਾਂ ਦੇਖੀਏ ਤਾਂ ਆਜ਼ਾਦੀ ਤੋਂ ਭਾਵ ਹੈ ਜੀ ਸੁਤੰਤਰਤਾ। ਹਾਂਜੀ, ਨੈਕਸਟ ਕੀ ਆ ਗਿਆ? ਅੰਬਰ। ਅੰਬਰ ਤੋਂ ਭਾਵ ਕੀ ਹੈ ਜੀ? ਅਸਮਾਨ। ਹਾਂਜੀ, ਇਸ ਤੋਂ ਅੱਗੇ ਬਾਣਾ। ਬਾਣੇ ਤੋਂ ਭਾਵ ਹੈ ਜੀ ਪਛਾਣ। ਇਸ ਤੋਂ ਬਾਅਦ ਜੀ ਵਿਕਾਸ। ਵਿਕਾਸ ਤੋਂ ਕੀ ਭਾਵ ਹੈ ਜੀ ਆਪਣਾ? ਤਰੱਕੀ। ਤਰੱਕੀ ਤੋਂ ਇਸ ਤੋਂ ਨੈਕਸਟ ਆ ਗਿਆ ਜੀ ਆਪਣੇ ਕੋਲੇ ਨਿਰਾਲੀ। ਨਿਰਾਲੀ ਤੋਂ ਭਾਵ ਹੈ ਜੀ ਵੱਖਰੀ। ਹਾਂਜੀ, ਤਾਂ ਇਹ ਸੀਗਾ ਜੀ ਅੱਜ ਆਪਣਾ ਸਿਕਸਥ ਕਲਾਸ ਦਾ ਪਹਿਲਾ ਪਾਠ। ਇਹ ਸੀਗੀ ਜੀ ਇੱਕ ਕਵਿਤਾ ਜਿਹੜੀ ਅੱਜ ਆਪਾਂ ਪੜ੍ਹੀ ਅਤੇ ਨਾਲ ਨਾਲ ਆਪਾਂ ਨੇ ਇਹਦੀਆਂ ਐਕਸਰਸਾਈਜ਼ ਕੀਤੀਆਂ।
ਬਹੁਤ ਧੰਨਵਾਦ।
ਅਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਲਾਈਕ ਕਰਿਓ। Thank you.